Wait, wait.
ਮੈਂ ਕੀ ਕਰਾਂ? ਕੋਈ ਵਿਅਕਤੀ ਜਿਹੜਾ ਪੇਂਡੂ ਪਿਛੋਕੜ ਤੋਂ ਹੋ ਸਕਦਾ ਹੈ, ਲੇਕਿਨ ਹੁਣ ਜਿਹੜਾ ਪਹਿਲੀ ਵਾਰ ਇਹ ਬਾਪ ਬੇਟਾ ਜਿਹੜੇ ਨੇ, ਚਲੋ ਭਾਜੀ, ਕਾਰੋਬਾਰੀ ਨੇ। ਤਿੰਨ ਤਸਵੀਰਾਂ ਸਾਨੂੰ ਤਿੰਨ ਲੋਕ ਦੱਸ ਰਹੇ ਨੇ, ਤਾਂ ਤਿੰਨਾਂ ਨੂੰ ਫਿਲਹਾਲ
ਲਾਓ ਹੱਥ ਘੜੀ।
ਉੱਥੇ ਇਹਨਾਂ ਦਾ ਰਿਮਾਂਡ ਵੀ ਲਿੱਤਾ ਜਾਏਗਾ।
ਭਾਈ, ਉਹ ਹਾਥ ਲੈਣ ਤੋਂ ਸਰ, ਖਾ ਲੈਣ ਆਪ ਹੀ ਬੁਲਾ ਸਾਹਿਬ, ਆਪ ਹਾਥ ਲੈ। ਬੁਲਾ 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 ਸਾਨੂੰ ਕੋਈ ਨਾ ਬੁਲਾਓ, ਸਾਨੂੰ ਕੋਈ ਨਾ ਆ ਬੋਲੇ, ਕਹਿੰਦਾ ਚੱਲ ਯਾਰ ਬਾਊ, ਕੀ ਕਰਨ
ਸਰ, ਕੀ ਰਿਕਵਰੀ ਦੀ ਅੱਜ ਜਿਹੜੀ ਹੈ?
ਇਹ ਸਰ ਇੱਦਾਂ ਹੈ, ਅਸੀਂ ਇੱਕ ਐਫ ਆਈ ਆਰ ਨੰਬਰ ਛਿਆਨਵੇਂ ਛਿਆਨਵੇਂ ਦਰਜ ਕੀਤੀ ਆ S T F police station Mohali. ਸੋ ਇਹਦੇ ਵਿੱਚ ਤਿੰਨ ਅ, ਦੋ ਸਮਗਲਰ ਜਿਹੜੇ ਗ੍ਰਿਫਤਾਰ ਕੀਤੇ ਆ ਔਰ ਇੱਕ ਹਵਾਲੇ ਵਾਲਾ ਬੰਦਾ ਜਿਹੜਾ ਗ੍ਰਿਫਤਾਰ ਕੀਤਾ। ਸੋ ਇਹ ਅਸੀਂ ਕੱਲ ਸੀਕ੍ਰੀਟ ਇਨਫੋਰਮੇਸ਼ਨ ਤੇ ਸਾਡੇ ਡੀਐਸਪੀ ਅਰੁਣ ਸ਼ਰਮਾ ਜੀ ਵਿਦ ਟੀਮ ਜਿਹੜਾ ਹੈ, ਇਹ ਤਾਰਾਂ ਵਾਲੇ ਪੁਲ ਤੇ ਜਿਹੜਾ ਇਹਨਾਂ ਨੇ ਸਾਰੀ ਨਾਕਾਬੰਦੀ ਕੀਤੀ ਸੀ ਤੇ ਉਹਦੇ ਦੌਰਾਨ ਜਿਹੜਾ ਐਜ਼ ਪਰ ਸੀਕ੍ਰੀਟ ਇਨਪੁਟ ਜਦੋਂ ਕੇਸ ਰਜਿਸਟਰ ਕਰਕੇ ਉੱਥੇ ਨਾਕਾਬੰਦੀ ਕੀਤੀ ਸੀ ਤੇ ਉੱਥੇ ਇੱਕ ਸਕਾਰਪੀਓ ਆਈ ਕਾਲੇ ਰੰਗ ਦੀ। ਸੋ ਕਾਲੇ ਰੰਗ ਦੀ ਸਕਾਰਪੀਓ ਦੇ ਵਿੱਚ ਜਿਹੜਾ ਹੈ ਇਹ ਬੰਦੇ ਗ੍ਰਿਫਤਾਰ ਕੀਤੇ ਨੇ। ਸੋ ਇਹਨਾਂ ਦੇ ਕੋਲੋਂ ਜਿਹੜਾ ਹੈ ਉਹ ਤਿੰਨ ਕਿਲੋ ਪੰਜ ਸੌ ਗ੍ਰਾਮ ਹੀਰੋਇਨ ਜਿਹੜੀ ਆ ਉਹ ਰਿਕਵਰ ਕੀਤੀ ਹੈ। ਸੋ ਉਹਦੇ 'ਚ ਪਰਚਾ ਦਰਜ ਕਰਕੇ ਜਿਹੜਾ ਹੈ ਅੱਗੇ ਇਨਵੈਸਟੀਗੇਸ਼ਨ ਸਾਡੀ ਜਿਹੜੀ ਜਾਰੀ ਆ ਔਰ ਇਹਦੇ ਬੈਕਵਰਡ ਫਾਰਵਰਡ ਲਿੰਕਸ ਜਿਹੜੇ ਆ ਉਹ ਅਸੀਂ ਵੈਰੀਫਾਈ ਕਰ ਰਹੇ ਆ।
ਤੇ ਅੱਜ ਇਹਨਾਂ ਨੂੰ ਮਾਨਯੋਗ ਕੋਰਟ 'ਚ ਪੇਸ਼ ਕੀਤਾ ਜਾ ਰਿਹਾ, ਉੱਤੇ ਰਿਮਾਂਡ ਲਾਂਗੇ ਔਰ ਇਹਨਾਂ ਨੂੰ ਥਾਰੋਲੀ ਜਿਹੜਾ ਇਹਨਾਂ ਦਾ ਨੈਟਵਰਕ ਹੈ ਵੀ ਇਹ ਕਿੱਥੋਂ ਲੈ ਕੇ ਆਏ ਸੀ, ਪਿੱਛੋਂ ਕਿੱਥੇ ਆਏ ਸੀ, ਅੱਗੇ ਕਿੱਥੇ ਜਾਣੇ ਸੀ, ਹੋਲ ਜਿਹੜੀ ਇਹਨਾਂ ਦੀ ਜਿਹੜੀ ਇੱਕ ਨੈਟਵਰਕ ਦੀ ਲਾਈਨ ਆ, ਉਹਨੂੰ ਸਾਰਾ ਬ੍ਰੇਕ ਕੀਤਾ ਜਾਏਗਾ। ਸੋ ਇਹ ਐਸਟੀਐਫ ਬਾਰਡਰ ਰੇਂਜ ਦੇ ਵੱਲੋਂ ਜਿਹੜੀ ਅਚੀਵਮੈਂਟ ਕੀਤੀ ਗਈ ਹੈ। ਸੋ ਛਿਆਨਵੇਂ ਨੰਬਰ ਐਫ ਆਈ ਆਰ ਦਰਜ ਕੀਤੀ ਗਈ ਹੈ ਔਰ ਜਿਹਦੇ 'ਚ ਤਿੰਨ ਬੰਦੇ ਗ੍ਰਿਫਤਾਰ ਕੀਤੇ ਗਏ।
ਸਰ, ਇਹ ਕੌਣ ਲੋਕ ਸੀ, ਕਿੱਥੇ ਦੇ ਰਹਿਣ ਵਾਲੇ ਆ, ਕੀ ਇਹਨਾਂ ਦਾ ਹੈਗਾ ਸਾਰਾ ਜੀ?
ਆ ਦੇਖੋ, ਇਹ ਤੋਂ ਪਹਿਲਾਂ ਮੈਂ ਇੱਕ ਜ਼ਰੂਰ ਵਿੱਚ ਮੈਂਸ਼ਨ ਕਰਨਾ ਚਾਹੁੰਦਾ ਵੀ ਜਦੋਂ ਦੀ ਪੰਜਾਬ ਸਰਕਾਰ ਨਵੀਂ ਬਣੀ ਹੋਈ ਆ ਔਰ ਨਸ਼ਿਆਂ ਤੇ ਮੁੱਦੇ ਤੇ ਜਿਹੜਾ ਹੈ ਉਹ ਸਭ ਤੋਂ ਪਹਿਲੇ ਨੰਬਰ ਤੇ, ਇੱਕ ਨੰਬਰ ਤੇ ਜਿਹੜਾ ਉਹ ਸਾਰਾ ਇਹਦੇ ਵੱਲ ਧਿਆਨ ਦਿੱਤਾ ਗਿਆ ਵੀ ਨਸ਼ਿਆਂ ਨੂੰ ਅਸੀਂ ਜਿਹੜਾ ਖਤਮ ਕਰਨਾ, ਤੇ ਉਹਨੂੰ ਮੱਦੇ ਨਜ਼ਰ ਰੱਖ ਕੇ ਹੀ ਇਹ ਸਾਰਾ ਜਿਹੜਾ ਹੈ ਸਪੈਸ਼ਲ ਆਪਰੇਸ਼ਨ ਔਰ ਸਪੈਸ਼ਲ ਜਿਹੜੀ ਆ ਮੁਹਿੰਮ ਜਿਹੜੀ ਆ ਉਹ ਚਾਲੂ ਕੀਤੀ ਹੋਈ ਹੈ, ਜਿਹਦੇ 'ਚ ਸਾਡੇ ਮਾਨਯੋਗ ਏ ਡੀ ਜੀ ਪੀ ਹਰਪ੍ਰੀਤ ਸਿੰਘ ਸਿੱਧੂ ਔਰ ਸਾਡੇ ਆਈ ਜੀ ਜਿਹੜੇ ਬਾਰਡਰ ਨੇ ਮਨੀਸ਼ ਚਾਵਲਾ ਜੀ, ਉਹਨਾਂ ਦੀ ਕਮਾਂਡ ਤਹਿਤ ਹੀ ਜਿਹੜਾ ਹੈ ਇਹ ਸਾਰਾ ਵਰਕ ਜਿਹੜਾ ਹੈ special task force border range ਦਾ ਉਹਨਾਂ ਦੀ ਦੇਖ ਰੇਖ 'ਚ ਸਾਰਾ ਚੱਲ ਰਿਹਾ। ਔਰ ਰਹੀ ਗੱਲ ਵੀ ਇਹ ਬੰਦੇ ਕੌਣ ਸੀ, ਕਿੱਥੋਂ ਦੇ ਸੀ, ਇਹ ਦੋ ਪਿਓ ਪੁੱਤਰ ਨੇ ਔਰ ਇਹਨਾਂ ਦੀ ਆੜ੍ਹਤ ਦੀ ਦੁਕਾਨ ਆ, ਫਰੂਟ ਦੀ ਦੁਕਾਨ, ਸੋ ਅੰਮ੍ਰਿਤਸਰ ਦੇ ਵਿੱਚ।
ਅੰਮ੍ਰਿਤਸਰ ਦੇ? ਅੱਛਾ, ਫਰੂਟ ਦੀ ਦੁਕਾਨ ਕਿੱਥੇ ਕਰਕੇ?
ਹਾਂਜੀ ਹਾਂਜੀ ਇਹ ਇਹਨਾਂ ਦੀ ਹਾਲ ਗੇਟ ਇੱਕ ਨੰਬਰ ਦੁਕਾਨ ਸੀ, ਇੱਕ ਨੰਬਰ ਇੱਕ ਨੰਬਰ ਦੁਕਾਨ ਆ ਇਹਨਾਂ ਦੇ ਕਹਿਣ ਮੁਤਾਬਕ ਫਰੂਟ ਦੀ।
ਹਾਂਜੀ।
ਤੇ ਇਹ ਦੋਵੇਂ ਪਿਓ ਪੁੱਤਰ ਨੇ, ਮਤਲਬ ਇੱਕ ਉਹਦਾ ਲੜਕਾ, ਇੱਕ ਉਹ ਉਹਦਾ, ਜਿਹਦੇ ਵਿੱਚ
ਅਮਰੀਕ ਫਾਦਰ
ਅਮਰੀਕ ਸਿੰਘ ਜਿਹੜਾ ਹੈ ਉਹ ਮੇਨ ਹੈ ਮਾਲਕ, ਜਿਹੜਾ ਫਾਦਰ ਆ, ਔਰ ਪ੍ਰਭਦੀਪ ਸਿੰਘ ਉਹਦਾ ਲੜਕਾ ਹੈ।
ਫਾਦਰ
ਜਿਹੜਾ ਤੀਸਰਾ ਬੰਦਾ ਜਿਹੜਾ ਹਵਾਲੇ ਦੇ ਵਿੱਚ ਨਾਲ ਇਹਨਾਂ ਦੇ ਕੰਸਰਨ ਸੀ, ਉਹ ਹੈਗਾ ਸਰਬਜੀਤ ਸਿੰਘ ਪੁੱਤਰ ਨਰਿੰਦਰ ਸਿੰਘ, ਇਹ ਹੈਗਾ ਨਿਊ ਪ੍ਰਤਾਪ ਨਗਰ ਅੰਮ੍ਰਿਤਸਰ। ਇਹ ਤਿੰਨ ਬੰਦੇ।
ਇਹਨਾਂ ਇਹਨਾਂ ਦੇ ਜੀ ਪਹਿਲੇ ਪਹਿਲੇ ਇਨੀਸ਼ੀਅਲ ਸਟੇਜ 'ਚ ਪਤਾ ਲੱਗਾ ਜੀ ਇਹ ਪਹਿਲੇ ਵੀ ਇਹ ਬਿਜ਼ਨਸ ਕਰਦੇ ਸੀਗੇ ਕਿ?
ਹਵਾਲੇ ਦੀ ਕੋਈ ਕਰੰਸੀ, ਕੋਈ ਮਨੀ ਫੜੀ ਗਈ ਇਹਨਾਂ ਕੋਲ ਹਵਾਲੇ ਦੀ?
ਦੇਖੋ, ਇਨੀਸ਼ੀਅਲ ਸਟੇਜ ਤੇ ਅਜੇ ਇਹਨਾਂ ਦੇ ਖਿਲਾਫ ਤਿੰਨਾਂ ਦੇ ਹੀ ਕੋਈ ਐਜ਼ ਸੱਚ ਕੋਈ ਰਜਿਸਟ੍ਰੇਸ਼ਨ ਹੋਣੀ ਨਹੀਂ ਪਾਈ ਗਈ, ਪਰਚਾ ਦਰਜ ਨਹੀਂ ਇਹਨਾਂ ਦੇ ਖਿਲਾਫ ਪਹਿਲਾਂ। ਔਰ ਹੁਣ ਤੱਕ ਦੀ ਇੰਟਰੋਗੇਸ਼ਨ 'ਚ ਵੀ ਇਹਨਾਂ ਨੇ ਇਹ ਡਿਸਕਲੋਜ਼ ਕੀਤਾ ਕਿ ਇਹ ਸਾਡਾ ਫਸਟ ਹੀ ਕੰਮ ਸੀ, ਪਰ ਅਸੀਂ ਇਹ 'ਤੇ ਫੇਥ ਨਹੀਂ ਰੱਖਦੇ। ਇਹ ਇਨਕਸ਼ਾਫ ਜਿਹੜਾ ਹੈ ਡਿਊਰਿੰਗ ਇੰਟਰੋਗੇਸ਼ਨ ਜਿਹੜੀ ਹੈ ਫਰਦਰ ਹੋਏਗੀ।
ਸਰ, ਹਵਾਲਾ ਦਾ ਤੁਸੀਂ ਜ਼ਿਕਰ ਕੀਤਾ, ਹਵਾਲਾ ਦਾ ਕੀ ਜ਼ਿਕਰ ਆਇਆ? ਮਤਲਬ ਹਵਾਲਾ ਦਾ ਉਹਨਾਂ ਨਾਲ ਕੰਟੈਕਟ?
ਹਵਾਲਾ ਦਾ ਸਰ ਇਹ ਹੈ, ਜਿੱਦਾਂ ਕਿ ਤੁਸੀਂ ਸਾਰੇ ਜਾਣਦੇ ਹੋ, ਜਿਹੜੇ ਡਰੱਗ ਤੋਂ ਕਮਾਇਆ ਹੋਇਆ ਪੈਸਾ, ਇਹ ਪਿੱਛੋਂ ਜਿਨ੍ਹਾਂ ਵੱਲੋਂ ਇਹ ਸਮਾਨ ਜਿਹੜਾ ਭੇਜਿਆ ਜਾਂਦਾ ਵਾ, ਉਹਨਾਂ ਨੂੰ ਇਹ ਸਾਰਾ ਪੈਸਾ ਜਿਹੜਾ ਭੇਜਿਆ ਜਾਂਦਾ ਔਰ ਉਹਦੇ ਵਾਸਤੇ ਮੈਂ ਮੈਂ ਹਾਂਜੀ ਉਹੀ ਦੱਸਣ ਲੱਗਾ ਜੀ।
ਤੁਸੀਂ ਕਹਿੰਦਾ ਤੀਸਰਾ ਬੰਦਾ ਹਵਾਲਾ ਦਾ ਕੰਮ ਕਰਦਾ।
ਔਰ ਇਹ ਜਿਹੜਾ ਨੈਟਵਰਕਿੰਗ ਹੁੰਦਾ ਵੀ ਪਿੱਛੋਂ ਜਦੋਂ ਸਮਾਨ ਚੱਲਦਾ, ਉਹਦੇ 'ਚ ਇਹਨਾਂ ਨੂੰ ਪੈਸੇ ਜਿਹੜੇ ਉਹ ਟੁੱਕ ਲਏ ਜਾਂਦੇ ਆ ਔਰ ਜਿਹੜਾ ਉਹਦੇ 'ਚ ਪੈਸੇ ਇਹਨਾਂ ਕੋਲ ਲੈ ਕੇ ਅਤੇ ਅੱਗੇ ਉੱਥੇ ਪਹੁੰਚਾਉਣ ਵਾਲਾ ਇੰਟਰਮੀਡੀਏਟ ਹੁੰਦਾ, that called ਹਵਾਲਾ ਮੈਨ। ਸੋ ਇਹ ਇੱਕ ਉਹ ਹਵਾਲਾ ਮੈਨ ਆ ਜਿਹਨੇ ਪੈਸੇ ਇਹਨਾਂ ਕੋਲ ਲੈ ਕੇ ਪਿੱਛੇ ਪਹੁੰਚਾਉਣੇ ਸੀ।
ਕੀ ਨਾਮ ਹੈ ਤੁਹਾਡਾ?
ਉਹਦਾ ਨਾਮ ਹੈਗਾ ਸਰ ਸਰਬਜੀਤ ਸਿੰਘ, ਨਿਊ ਪ੍ਰਤਾਪ ਨਗਰ ਦਾ ਰਹਿਣ ਵਾਲਾ।
ਸਰਬਜੀਤ। ਤੇ ਸਰ, ਇਹ ਪਹਿਲੇ ਵੀ ਜਿਹੜਾ ਸਰਬਜੀਤ ਸਿੰਘ ਹੈ, ਇਹਨੇ ਪਹਿਲੇ ਵੀ ਟ੍ਰਾਂਜੈਕਸ਼ਨ ਘੁਮਾਈ ਕੋਈ ਪਾਕਿਸਤਾਨ ਨਾਲ?
ਨਹੀਂ, still investigation is going on, till that ਕੋਈ ਇਹੋ ਜਿਹੀ ਐਵੀਡੈਂਸ ਨਹੀਂ ਹੈ।
ਸਰ, ਸਰਬਜੀਤ ਦਾ ਮੋਡ ਆਫ ਬਿਜ਼ਨਸ ਕੀ ਹੈਗਾ ਜੀ?
ਸਰਬਜੀਤ ਦਾ ਬਿਜ਼ਨਸ ਬਿਜ਼ਨਸ ਹੀ ਆ ਜਿਹੜਾ ਇੱਥੇ ਕਰਦਾ ਲੋਕਲ, ਔਰ ਇਹ ਵੀ ਅਜੇ ਸਾਰਾ ਅਸੀਂ ਦੇਖ ਰਹੇ ਹਾਂ ਵੀ ਕੀ ਆਇਆ, ਇਹ ਪਾਕਿਸਤਾਨ ਦਾ ਇੰਟਾਈਟਲ ਸੀ ਜਾਂ ਉੱਧਰ ਕੋਈ ਸਮਾਨ ਭੇਜਦਾ ਲਿਆਉਂਦਾ, ਇਹ ਸਾਰੀ ਇਨਵੈਸਟੀਗੇਸ਼ਨ ਦੀ ਆ ਨਾਲ ਰਿਲੇਟਡ ਆ।
ਤੇ ਸਰਬਜੀਤ ਸਿੰਘ ਕੰਮ ਕੀ ਕਰਦਾ ਵੈਸੇ?
ਇਹ ਬੇਸਿਕਲੀ ਤੇ ਮੈਡੀਸਨ ਦਾ ਕੰਮ ਕਰਦਾ ਔਰ ਹੋਰ ਵੀ ਇਹ ਨਾਲ ਸਾਰੇ ਕੰਮ ਕਰ ਲੈਂਦਾ ਵਾ, ਜਿਹੜਾ ਵੀ ਕੰਮ ਮਿਲੇ।
ਆਯੁਰਵੈਦਿਕ। ਇਹਦੀ ਦੁਕਾਨ ਕਿੱਥੇ ਹੈ? ਮੈਡੀਕਲ ਮੈਡੀਕਲ ਦਾ।
ਹਾਂਜੀ,
ਤੇ ਹੋਰ ਵੀ ਸਰ ਰਿਕਵਰੀ ਹੋਣ ਦੀ ਉਮੀਦ ਹੈ ਜੀ ਇਹਨਾਂ ਕੋਲ?
ਆ ਆਫ ਕੋਰਸ, ਕਿਉਂਕਿ ਜਿਹੜੀ ਇਹਨਾਂ ਦੇ ਪੋਜੈਸ਼ਨ 'ਚ ਹੀ ਅਸੀਂ ਆ ਸਾਢੇ ਤਿੰਨ ਕਿੱਲੋ ਫੜੀ ਆ ਤੇ I think more recovery is there.
ਹੂੰ। Sir, ਕਿੱਥੇ ਦੇਣ ਚੱਲੇ ਸੀ ਇਹ, ਪਤਾ ਲੱਗਾ?
ਦੇਖੋ, ਇਹ ਸਾਰੀਆਂ ਆਪਰੇਸ਼ਨਲ ਚੀਜ਼ਾਂ ਹੁੰਦੀਆਂ ਨੇ ਇਸ ਸਟੇਜ 'ਤੇ, ਫਿਰ ਉਹ ਕਿਹਨੂੰ ਦੇਣ ਚੱਲੇ ਸੀ, ਕਿੱਥੋਂ ਲਿਆਏ ਸੀ, ਇਹ ਇਨਵੈਸਟੀਗੇਸ਼ਨ ਨਾਲ ਰਿਲੇਟਡ ਨੇ, ਫਿਰ ਉਹ ਇਫੈਕਟ ਹੋ ਜਾਂਦੀ ਹੈ ਇਨਵੈਸਟੀਗੇਸ਼ਨ। ਸੌਰੀ, ਮੈਂ ਇਹ ਨਹੀਂ ਦੱਸ ਸਕਦਾ ਇਸ ਸਟੇਜ 'ਤੇ।
ਸਰ, ਪਿਛਲੀ ਜਿਹੜੀ ਅੱਜ ਤੱਕ ਰਿਕਵਰੀ ਹੋਈ, ਉਹਦੇ ਨਾਲ ਲਿੰਕੇਜ ਹੈਗੀ ਇਹਨਾਂ ਦੇ ਕੋਲ?
ਨਹੀਂ, ਪਿਛਲੀ ਰਿਕਵਰੀ ਨਾਲ ਨਹੀਂ ਹੈਗੀ, ਬਟ ਇਹਨਾਂ ਮੈਂ ਕਹਿ ਸਕਦਾ ਵੀ ਇਹਨਾਂ ਦੀ ਬੈਕ 'ਤੇ ਕੋਈ ਬਿਗ ਫਿਸ਼ ਹੀ ਹੋਏਗੀ ਜਿਹੜੇ ਹਿਸਾਬ ਨਾਲ ਇਹ ਰਿਕਵਰੀ ਹੋਈ ਹੈ, ਕਿਉਂਕਿ ਸਾਢੇ ਤਿੰਨ ਕਿਲੋ ਹੀਰੋਇਨ ਬੜੀ ਵੱਡੀ ਰਿਕਵਰੀ ਹੈ, ਕੋਈ ਛੋਟੀ ਰਿਕਵਰੀ ਨਹੀਂ ਹੈ।
ਡਰੋਨ ਰਾਹੀਂ ਆਈ ਹੈ ਜੀ?
ਨਹੀਂ, ਅਜੇ ਇਹਦੇ ਬਾਰੇ ਕੋਈ ਇਹੋ ਜਿਹੀ ਗੱਲ ਨੋਟਿਸ 'ਚ ਨਹੀਂ ਆਈ। Matter of investigation.